ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ ਹਾਂ, ਬਹੁਤ ਸਾਰੀਆਂ ਗੱਲਾਂ ਸਾਂਝੀਆਂ ਕਰਦੇ ਹਾਂ, ਜਿਹੜੀ ਇਨਫੋਰਮੇਸ਼ਨ ਹੈਗੀ ਆ ਰੁੱਖਾਂ ਬਾਰੇ, ਫੁੱਲਾਂ ਬਾਰੇ, ਹੋਰ ਜਿਹੜੇ ਆਯੁਰਵੈਦ ਬਾਰੇ ਸਾਰਾ ਆਪਾਂ ਚਰਚਾ ਕਰਦੇ ਆਉਂਦੇ ਹਾਂ। ਅੱਜ ਜਿਹੜਾ ਸਾਡਾ ਮਨ ਸੀਗਾ, ਕਿਉਂਕਿ ਅੱਜ ਕੱਲ੍ਹ ਕਚਨਾਰ ਦੀਆਂ ਫਲਾਵਰ ਬਡਸ ਜਿਹੜੀਆਂ ਮਾਰਕੀਟ ਦੇ ਵਿੱਚ ਸਬਜ਼ੀ ਬਣਾਉਣ ਵਾਸਤੇ ਮਿਲ ਰਹੀਆਂ, ਤੁਸੀਂ ਫਲਾਵਰ ਬਡ ਦੇਖ ਸਕਦੇ ਹੋ ਸਾਰੀਆਂ ਜਿਹੜੀਆਂ ਫਲਾਵਰ ਬਡ ਦੀ ਸਬਜ਼ੀ ਬਣਦੀ ਹੈਗੀ ਇਸ ਸਮੇਂ। ਤਾਂ ਇਸ ਤੋਂ ਇਲਾਵਾ ਇੱਕ ਸੀਮਲ ਦਾ ਰੁੱਖ ਆ, ਸੀਮਲ ਹੁਣ ਤਾਂ ਚਲੋ ਸੀਮਲ ਦੇ ਫੁੱਲ ਆ ਗਏ, ਜਦੋਂ ਉਸ ਥੋੜ੍ਹਾ ਟਾਈਮ ਪਹਿਲਾਂ, ਅੱਜ ਤੋਂ ਮਹੀਨਾ ਕੁ ਪਹਿਲਾਂ ਉਹਦੀ ਫਲਾਵਰ ਬਡ ਜਦੋਂ ਫੁੱਲ ਖਿੜਨ ਤੋਂ ਪਹਿਲਾਂ ਬਡਸ ਆ ਉਹਦੀ ਜਿਹੜੇ ਹਿਮਾਚਲ ਇਲਾਕੇ ਹੈਗੇ ਆ ਜਾਂ ਸਾਡੇ ਪੰਜਾਬ ਦੇ ਕੰਢੀ ਇਲਾਕੇ ਹੈਗੇ, ਉੱਥੇ ਇਹਦੀ ਸਬਜ਼ੀ ਬਣਦੀ ਆ। ਤਾਂ ਇਸ ਕਚਨਾਰ ਦੀ ਵੀ ਜਿਹੜੀ ਬੋਹੀਨੀਆ ਵੇਰੀਗਾਟਾ ਵੈਰਾਈਟੀ ਇਹਦੀ ਹੈਗੀ ਆ, ਗੁਲਾਬੀ ਕਚਨਾਰ ਹੈ, ਇਹਦੀ ਫਲਾਵਰ ਬਡ ਦੀ ਇਸ ਵਾਰ ਲੋਕ ਸਬਜ਼ੀ ਖਾਂਦੇ ਆ। ਤਾਂ ਅਸੀਂ ਜਿਹੜੀ ਇਹ ਸਬਜ਼ੀ ਹੈਗੀ ਆ, ਇਹ ਮਾਡਲ ਟਾਊਨ 'ਚ ਇੱਕ ਸ਼ਾਪ ਆ, ਮਤਲਬ ਕਹਿੰਦਾ ਵੈਜੀਟੇਬਲ ਦੀ, ਉੱਥੋਂ ਇਹ ਖਰੀਦੀ ਹੈਗੀ ਆ, ਤਾਂ ਕਿ ਇਸ ਬਾਰੇ ਚਰਚਾ ਕੀਤੀ ਹੈ, ਕਿਉਂਕਿ ਆਮ ਜਿਹੜੇ ਪੰਜਾਬ ਦੇ ਪਹਿਲਾਂ ਜਿਹੜੇ ਬਜ਼ੁਰਗ ਹੁੰਦੇ ਸਨ, ਦੱਸਦੇ ਵੀ ਅਸੀਂ ਇਹ ਕਚਨਾਰ ਦੀ ਆਮ ਫਲਾਵਰ ਬਡ ਦੀ ਸਬਜ਼ੀ ਬਣਾਉਂਦੇ ਸੀਗੇ। ਇਹ ਦੱਸਣਾ ਚਾਹੇ ਕੁਛ ਗੱਲਾਂ ਕਚਨਾਰ ਦੀਆਂ ਕਰਨਾ ਚਾਹਿਆ। ਕਚਨਾਰ ਜਿਹੜੀ ਇਹ ਵੈਰਾਈਟੀ ਹੈਗੀ, ਇਹ ਈਸਟਰਨ ਏਸ਼ੀਆ ਦੀ ਵੈਰਾਈਟੀ ਆ। ਇਹ ਪਾਕਿਸਤਾਨ, ਨੇਪਾਲ, ਇੰਡੀਆ, ਭੂਟਾਨ, ਚਾਈਨਾ ਤੇ ਬਰਮਾ ਵਿੱਚ ਪਾਈ ਜਾਂਦੀ। ਜਿਹੜਾ ਹਾਂਗਕਾਂਗ ਦੇਸ਼ ਆ, ਉਹਦੇ ਜਿਹੜੇ ਫਲੈਗ ਹੈਗਾ ਤੇ ਸਿੱਕੇ ਹੈਗੇ ਆ, ਇਹਦਾ ਫੁੱਲ ਉੱਤੇ ਮਤਲਬ ਕਹਿੰਦਾ ਉਹਨਾਂ ਨੇ ਲਾਇਆ ਹੋਇਆ, ਮਤਲਬ ਕਹਿੰਦਾ ਇੰਨੀ ਦੀ ਮਤਲਬ ਕਹਿੰਦਾ ਇੰਪੋਰਟੈਂਸ ਹੈਗੀ ਆ। ਤੇ ਬਾਕੀ ਹੁਣ ਜਿਹੜੀ ਆਪਾਂ ਗੱਲ ਕਰਾਂਗੇ ਫਲਾਵਰ ਬਡ ਦੀ, ਜਿਹੜੀ ਫਲਾਵਰ ਬਡਸ ਹੈਗੀਆਂ, ਇਹਦੀ ਸਬਜ਼ੀ ਬਰੀਫਲੀ ਗੱਲ ਕਰਾਂਗੇ ਕਿਵੇਂ ਬਣਦੀ ਹੈਗੀ ਆ। ਤਾਂ ਇਹ ਜਿਹੜਾ ਫਲਾਵਰ ਬਡ ਨੂੰ ਪਹਿਲਾਂ ਜਸਟ ਪਾਣੀ ਨੂੰ ਬੋਇਲ ਕਰ ਲਿੱਤਾ ਜਾਂਦਾ, ਜਿਹੜਾ ਸਾਨੂੰ ਬਜ਼ੁਰਗਾਂ ਨੇ ਦੱਸਿਆ, ਉਹ ਪਾਣੀ ਬੋਇਲ ਕਰਕੇ ਇਹਨੂੰ ਮਤਲਬ ਕਹਿੰਦਾ 2-4 ਮਿੰਟ ਪਾਣੀ 'ਚ ਪਾ ਪਾ ਸਾਫ਼ ਕਰ ਲਿਆ ਜਾਂਦਾ। ਉਸ ਤੋਂ ਬਾਅਦ ਜਿਵੇਂ ਆਪਾਂ ਨਾਰਮਲ ਸਬਜ਼ੀ ਬਣਾਉਂਦੇ ਹਾਂ, ਸਾਰਾ ਜੀਰਾ ਵਗੈਰਾ ਪਾ ਕੇ ਜਿੰਨਾ ਆਪਣਾ ਮਸਾਲਾ ਤਿਆਰ ਕਰਦੇ ਹਾਂ, ਮਸਾਲਾ ਤਿਆਰ ਕਰ ਲਿੱਤਾ ਜਾਂਦਾ। ਜਦੋਂ ਮਸਾਲਾ ਭੁੰਨਿਆ ਜਾਂਦਾ ਹੈ, ਉਦੋਂ ਬਾਅਦ 'ਚ ਇਹ ਕਚਨਾਰ ਦੀਆਂ ਬਡਸ ਪਾ ਲਈ ਜਾਂਦੀਆਂ। ਬਡਸ ਪਾ ਕੇ ਇਹਨੂੰ ਮਤਲਬ ਇੱਕ ਜਿਹੜਾ ਪੈਨ 'ਚ ਬਣਦੀ ਹੈਗੀ ਉਹਨੂੰ ਬੰਦ ਕਰ ਦਿੰਦਾ। 5-4 ਮਿੰਟ ਜਿਹੜੇ 7 ਮਿੰਟ ਜਿਹੜੇ ਲੱਗਦੇ ਆਪਾਂ ਨੂੰ ਸਬਜ਼ੀ ਬਣਨ ਨੂੰ, ਉਸ ਤਰ੍ਹਾਂ ਇਹ ਸਬਜ਼ੀ ਦੀ ਤਿਆਰ ਹੋ ਜਾਂਦੇ ਬਣ ਕੇ। ਤਾਂ ਬੜੀ ਹੀ ਜਿਹੜੀ ਨਿਊਟ੍ਰੀਸ਼ੀਅਸ ਸਬਜ਼ੀ ਹੈਗੀ ਆ, ਕਿਉਂਕਿ ਇਹ ਜਿਹੜੀ ਸਬਜ਼ੀ ਆਪਾਂ ਨਾਰਥ ਇੰਡੀਆ ਦੇ ਇਲਾਕੇ ਦੇ ਲੋਕ ਇਹਨੂੰ ਸਬਜ਼ੀ ਬਣਾ ਕੇ ਬਹੁਤ ਖਾਂਦੇ ਆ। ਇਹਦੇ ਵਿੱਚ ਪ੍ਰੋਟੀਨਸ ਹੁੰਦੇ ਆ, ਇਹਦੇ ਵਿੱਚ ਕੈਲਸ਼ੀਅਮ, ਆਇਰਨ ਸਾਰਾ ਕੁਛ ਪਾਇਆ, ਇਸ ਲਈ ਇਹ ਸਿਹਤ ਲਈ ਜਿਹੜੀ ਬਹੁਤ ਚੰਗੀ ਹੈਗੀ ਆ। ਇਹਨੂੰ ਮਤਲਬ ਕਹਿੰਦਾ ਐਂਟੀ ਅਲਸਰਸ ਵੀ ਪਾਇਆ ਗਿਆ, ਐਂਟੀ ਬੈਕਟੀਰੀਅਲ ਵੀ ਆਯੁਰਵੈਦ ਦੇ ਹਿਸਾਬ ਨਾਲ ਕਿਹਾ ਗਿਆ ਮਤਲਬ ਕਹਿੰਦਾ। ਤੇ ਬਾਕੀ ਕਿਡਨੀ ਨੂੰ ਜਿਹੜਾ ਹੈਗਾ ਇਹ ਸਾਰਾ ਸਾਫ਼ ਕਰਦੀ ਹੈਗੀ ਆ, ਲਿਵਰ ਨੂੰ ਸੈੱਟ ਕਰਦੀ ਆ। ਇਹ ਜਿਹੜੀ ਸਬਜ਼ੀ ਹੈ, ਇਹ ਸੀਜ਼ਨ 15 ਦਿਨ ਦਾ ਹੀ ਹੈਗਾ, ਮਤਲਬ ਇਸ ਤੋਂ ਬਾਅਦ ਇਹਨੇ ਫੁੱਲ ਪੂਰੇ ਖਿੜ ਜਾਣੇ ਆ, ਇਹ ਬਡਸ ਤੋਂ ਫੁੱਲ ਬਣਦੇ ਆ ਮਤਲਬ। ਤਾਂ ਹੁਣ ਮੌਕਾ ਹੈਗਾ ਜੋ ਇਸ ਨੂੰ ਸੇਵਨ ਕਰਨਾ ਚਾਹੇ, ਬਹੁਤ ਹੀ ਨਿਊਟ੍ਰੀਸ਼ਨ ਕੁਆਲਿਟੀ ਹੈ ਤੇ ਬਹੁਤ ਹੀ ਸਵਾਦ ਸਬਜ਼ੀ ਬਣਦੀ ਹੈਗੀ ਆ। ਤਾਂ ਇਸ ਤੋਂ ਇਲਾਵਾ ਕੁਛ ਲੋਕ ਕਚਨਾਰ ਦੀ ਕੜ੍ਹੀ ਵੀ ਬਣਾ ਲੈਂਦੇ ਆ, ਇਹਦੀ ਬਡਸ ਦੀ ਕੜ੍ਹੀ ਬਣਾ ਲੈਂਦੇ ਆ। ਕੁਛ ਲੋਕ ਅੱਜ ਕੱਲ੍ਹ ਹਰਾ ਛੋਲੋ ਵੀ ਚੱਲ ਰਿਹਾ, ਮਤਲਬ ਜਿਹੜਾ ਹਰੇ ਰੰਗ ਦਾ ਜਿਹੜਾ ਪੱਕਣ ਤੋਂ ਪਹਿਲਾਂ ਉਹ ਹਰਾ ਰਹਿੰਦਾ, ਜਿਹੜੇ ਛੋਲੇ ਹੈਗੇ ਆ, ਅੱਜ ਉਹ ਮਾਰਕੀਟ 'ਚ ਅਵੇਲੇਬਲ, ਉਦੋਂ ਉਹਦੇ ਨਾਲ ਵੀ ਇਹਦੀ ਇੱਕ ਸਬਜ਼ੀ ਤਿਆਰ ਹੁੰਦੀ ਹੈ ਕਚਨਾਰ ਦੀ ਬੱਡ ਦੀ। ਇਸ ਤੋਂ ਇਲਾਵਾ ਇੱਕ ਆਲੂ ਦੀ ਸਬਜ਼ੀ ਦੇ ਨਾਲ ਵੀ ਇਹਨੂੰ ਮਤਲਬ ਕਹਿੰਦਾ ਕੁਛ ਲੋਕ ਤਿਆਰ ਕਰਦੇ ਹੈਗੇ ਆ। ਇਹ ਕੁਛ ਵਿਧੀਆਂ ਹੈਗੀਆਂ। ਅਸੀਂ ਇੱਕ ਬੁੱਕ ਸੀ ਡਾਊਨ ਟੂ ਅਰਥ, ਜਿਹੜਾ ਇੱਕ ਮੈਗਜ਼ੀਨ ਪਬਲਿਸ਼ ਕਰਦੇ, ਉਹ 'ਚ ਕਾਫੀ ਕੁਛ ਇਹ ਰੈਸਪੀਜ਼ ਬਾਰੇ ਗੱਲ ਕਰਦੇ ਹੈਗੇ ਆ, ਉੱਥੋਂ ਅਸੀਂ ਚੱਕਿਆ। ਬਾਕੀ ਇੱਕ ਹੋਰ ਕਚਨਾਰ ਬਾਰੇ ਦੱਸਣਾ ਚਾਹਾਂਗੇ, ਇਹ ਜਿਹੜੀ ਕਚਨਾਰ ਹੈਗੇ ਆ, ਮੇਨਲੀ ਜਿਹੜਾ ਔਰਨਾਮੈਂਟਲ ਦਰਖਤ ਦੇ ਤੌਰ 'ਤੇ ਆਪਣਾ ਇੰਡੀਆ ਦੇ ਵਿੱਚ, ਬਾਕੀ ਦੇਸ਼ਾਂ ਵਿੱਚ ਲਾਇਆ ਜਾਂਦਾ ਹੈਗਾ। ਬਹੁਤ ਹੀ ਸੋਹਣੇ ਫੁੱਲ ਲੱਗਦੇ ਹੈਗੇ ਆ।
ਤੇ ਇੱਕ ਗੱਲ ਹੋਰ ਹੈਗੀ ਆ, ਦੁਨੀਆ ਲੈਵਲ 'ਤੇ ਸੈਕੰਡ ਲਾਰਜੈਸਟ ਜਿਹੜੀ ਪਲਾਂਟ ਬੇਸਡ ਫੂਡ ਆ, ਕਿਉਂਕਿ ਝਾਰਖੰਡ ਦੀ ਕਮਿਊਨਿਟੀ, ਉੜੀਸਾ ਦੀ ਕਮਿਊਨਿਟੀ ਜਿਹੜੀ ਹੈਗੀਆਂ, ਇਹਦੇ ਜਿਹੜੇ ਪੱਤਿਆਂ ਨੂੰ ਵੀ ਵਰਤਦੀਆਂ, ਪੱਤਿਆਂ ਨੂੰ, ਫੁੱਲਾਂ ਨੂੰ, ਫਲਾਂ ਨੂੰ ਵਰਤਦੀਆਂ। ਉਹ ਪੱਤੇ ਜਿਹੜੇ ਜਿਹੜੇ ਹੁੰਦੇ ਆ ਇਸ ਕਚਨਾਰ ਦੇ, ਉਹ ਸਾਰਾ ਸਾਲ ਉਹਨੂੰ ਵਰਤਦੇ ਹੈਗੇ ਆ। ਹਰਬਸ ਤੋਂ ਬਾਅਦ ਇਹਦਾ ਸੈਕੰਡ ਨੰਬਰ ਆਉਂਦਾ ਕਚਨਾਰ ਦਾ ਵੀ ਜਿਹੜਾ ਕੰਜ਼ਿਊਮ ਕਰਦੇ ਹੈਗੇ ਆ। ਤੇ ਬਾਕੀ ਹੋਰ ਗੱਲਾਂ ਦੱਸਣਾ ਚਾਹਾਂਗੇ, ਜਿਹੜੇ ਇਹਨੂੰ ਪਰੀਨੀਅਲ ਫੂਡ ਮੰਨਦੇ ਆ, ਉਹਨੂੰ ਇਹਦਾ ਪਾਊਡਰ ਵੀ ਬਣਾ ਲੈਂਦੇ ਆ, ਪਾਊਡਰ ਨੂੰ ਇਡਲੀ 'ਚ ਪਾ ਲੈਂਦੇ ਆ ਜਾਂ ਹੋਰ ਜਿਹੜੇ ਰਾਇਤੇ ਵਗੈਰਾ 'ਚ ਪਾ ਲੈਂਦੇ ਹੈਗੇ, ਜਿਹੜੇ ਆਦੀਵਾਸੀ ਕਮਿਊਨਿਟੀਜ਼ ਹੈਗੇ, ਸਾਰਾ ਸਿਸਟਮ ਹੈਗਾ। ਤਾਂ ਉਸ ਤੋਂ ਬਾਅਦ ਜਿਹੜੇ ਯੰਗ ਲੀਫ ਹੈਗਾ ਉਹਨਾਂ ਦੀ, ਜਿਵੇਂ ਆਪਾਂ ਪਹਿਲਾਂ ਜਿਵੇਂ ਇਸ ਬਾਰੇ ਗੱਲ ਕੀਤੀ, ਬਡਸ ਬਾਰੇ ਗੱਲ ਕੀਤੀ, ਉਹ ਇਹਦੀ ਮਤਲਬ ਕਹਿੰਦਾ ਸਬਜ਼ੀ ਵੀ ਤਿਆਰ ਕਰ ਲੈਂਦੇ ਹੈਗੇ ਆ। ਤੇ ਬਾਕੀ ਗੱਲਾਂ ਹੋਰ ਵੀ ਹੈਗੀਆਂ, ਜਿਵੇਂ ਕਚਨਾਰ ਦਾ ਆਲਰੇਡੀ ਦੱਸਿਆ, ਦੇ ਪੱਤੇ ਵੀ ਹੈਗੇ, ਇਸ ਵਿੱਚ ਵੀ ਬਹੁਤ ਸਾਰਾ ਪ੍ਰੋਟੀਨਸ ਹੈਗਾ, ਕੈਲਸ਼ੀਅਮ, ਆਇਰਨ ਇਹਦੇ ਵਿੱਚ ਵੀ ਪਾਏ ਜਾਂਦੇ। ਤਾਂ ਕਰਕੇ ਜਿਹੜੇ ਉੱਥੋਂ ਦੀ ਜਿਹੜੀ ਡਾਈਟ ਹੈਗੀ ਆ ਉਹਨਾਂ ਦੀ ਆਦੀਵਾਸੀ ਕਮਿਊਨਿਟੀਜ਼ ਦੀ, ਇਸ 'ਤੇ ਕਾਫੀ ਡਿਪੈਂਡੈਂਟ ਹੈਗੇ ਆ ਉੱਥੋਂ ਦੇ ਲੋਕ ਹੈਗੇ ਆ। ਇਸ ਲਈ ਅੱਜ ਚਰਚਾ ਕਰਨੀ ਜ਼ਰੂਰੀ ਸੀ ਕਿਉਂਕਿ ਇਹ ਬਹੁਤ ਹੀ ਜ਼ਬਰਦਸਤ ਪੌਦਾ ਹੈਗਾ। ਤਾਂ ਇਹਦੀਆਂ ਜੜ੍ਹਾਂ ਦੇ ਵਿੱਚ ਰਾਈਜ਼ੋਬੀਅਮ ਬੈਕਟੀਰੀਆ ਦਾ ਨਾਈਟ੍ਰੋਜਨ ਫਿਕਸਿੰਗ ਕਰਦਾ, ਇਸ ਲਈ ਜਿਹੜਾ ਜਿਹੜਾ ਮਤਲਬ ਕਹਿੰਦਾ ਇਹ ਨਾਈਟ੍ਰੋਜਨ ਫਿਕਸਿੰਗ ਪਲਾਂਟ ਵੀ ਕਿਹਾ ਜਾਂਦਾ, ਕਿਉਂਕਿ ਸਾਡੀ ਜਿਹੜੀ ਸੋਇਲ ਨੂੰ ਹੈਲਥ ਵਾਸਤੇ ਇਹ ਨਾਈਟ੍ਰੋਜਨ ਫਿਕਸਿੰਗ ਹੋਣ ਕਰਕੇ ਇੰਪਰੂਵ ਕਰਦਾ ਹੈਗਾ। ਤਾਂ ਇਸ ਦੇ ਵਿੱਚ ਵੀ ਜਿਹੜੀ ਕਚਨਾਰ ਦੇ ਜਿਹੜੇ ਪੱਤੇ ਹੈਗੇ ਦੀ ਕਚਨਾਰ ਭਾਜੀ ਬਣਾ ਲੈਂਦੇ ਆ, ਡਰਾਈ ਕਚਨਾਰ ਲੀਫ ਦੀ ਸਬਜ਼ੀ ਬਣ ਜਾਂਦੀ ਹੈ, ਜਿਹੜੇ ਪੱਤੇ ਨੂੰ ਸੁਕਾ ਕੇ ਵੀ ਬਣਾ ਲੈਂਦੇ ਆ। ਇਸ ਲਈ ਬਹੁਤ ਇੰਪੋਰਟੈਂਟ ਮੁੱਦਾ ਸੀਗਾ ਜਿਹੜੇ ਕਚਨਾਰ ਬਾਰੇ ਗੱਲ ਕਰਨਾ, ਕਿਉਂਕਿ ਸੀਜ਼ਨ ਚੱਲ ਰਿਹਾ। ਤਾਂ ਆਪਾਂ ਕਚਨਾਰ ਦੀ ਬਡਸ ਦੀ ਆਪਾਂ ਸਬਜ਼ੀ ਬਣਾ ਸਕਦੇ ਹਾਂ, ਇਹਨੂੰ ਰੈਲਿਸ਼ ਕਰ ਸਕਦੇ ਹਾਂ। ਜਿਹੜੇ ਬੰਦੇ ਔਰਗੈਨਿਕ ਖੇਤੀ ਕਰਦੇ ਜਾਂ ਹੋਰ ਨੈਚੁਰਲ ਸਿਸਟਮ 'ਤੇ ਕੰਮ ਕਰਦੇ ਆ, ਉਹਨਾਂ ਨੂੰ ਪਤਾ ਇਹਦੀ ਕੀਮਤ ਕਿੰਨੀ ਹੈਗੀ ਆ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੈਗਾ ਸਾਰਾ ਕੁਛ ਬਹੁਤ ਸਾਰਾ ਕੈਮੀਕਲ ਯੂਜ਼ ਹੋ ਰਿਹਾ, ਪਰ ਇਹ ਜਿਹੜੀਆਂ ਨੈਚੁਰਲ ਚੀਜ਼ਾਂ ਦਰੱਖਤਾਂ 'ਤੇ ਉੱਗੀਆਂ ਹੋਈਆਂ, ਆਪਾਂ ਨੂੰ ਜਿਹੜਾ ਸੀਜ਼ਨ ਬੇਸਡ ਕੰਜ਼ਿਊਮ ਕਰ ਸਕਦੇ ਹਾਂ। ਤੇ ਸਾਡਾ ਮਕਸਦ ਇਹੀ ਆ ਇਹਨਾਂ ਬਾਰੇ ਗੱਲਾਂ ਕਰਨ ਦਾ ਵੀ ਤਾਂ ਕਿ ਲੋਕਾਂ ਨੂੰ ਇਨਫੋਰਮੇਸ਼ਨ ਪਹੁੰਚੇ ਸਾਡੇ ਜਿਹੜੇ ਕਿੰਨੇ ਇੰਪੋਰਟੈਂਟ ਸਾਡੇ ਦਰੱਖਤ ਹੈਗੇ ਆ, ਸਾਨੂੰ ਕਿੰਨਾ ਕੁਛ ਦਿੰਦੇ ਆ, ਮਤਲਬ ਸਾਨੂੰ ਆਕਸੀਜਨ ਦਿੰਦੇ ਆ, ਸਾਨੂੰ ਹਵਾ ਨੂੰ ਸਾਫ਼ ਕਰਦੇ ਆ, ਪਿਊਰੀਫਾਈ ਕਰਦੇ ਆ, ਮਤਲਬ ਕਹਿਣ ਦਾ ਸਾਡੇ ਜਿਹੜੇ ਪੰਛੀਆਂ ਦੇ ਰਹਿਣ ਬਸੇਰੇ ਇਹ ਦਰੱਖਤ ਹੈਗੇ ਆ। ਸਾਡੇ ਜਿਹੜਾ ਇੱਕ ਜਿਹੜੇ ਸ਼ਹਿਰਾਂ ਦੇ ਵਿੱਚ ਇਹਨੂੰ ਹੀਟ ਨੂੰ ਕੰਟਰੋਲ ਕਰਦੇ ਆ, ਮਤਲਬ ਕਹਿਣ ਦਾ ਛਾਂ ਦਿੰਦੇ ਆ, ਮਤਲਬ ਕਹਿਣ ਦਾ। ਤਾਂ ਇਹ ਸਾਰੀਆਂ ਜਿਹੜੀਆਂ ਪ੍ਰੋਪਰਟੀਜ਼ ਹੈਗੀਆਂ ਸਾਡੀਆਂ, ਇਹ ਰੁੱਖਾਂ ਤੋਂ ਮਿਲਦੀਆਂ ਹੈਗੀਆਂ। ਤੇ ਉਹਨਾਂ ਦੇ ਨਾਲ ਨਾਲ ਸਾਨੂੰ ਇਹ ਫਲ ਵੀ ਦਿੰਦੇ ਆ, ਸਬਜ਼ੀਆਂ ਵੀ ਤਿਆਰ ਕਰਦੇ ਆ, ਸਾਰਾ ਸਾਨੂੰ ਇਹ ਮੈਡੀਸਨ ਦਿੰਦੇ ਹੈਗੇ ਆ। ਇਹ ਸਾਰੀਆਂ ਇੰਨੇ ਗੁਣਕਾਰੀ ਹੁੰਦੇ ਆ ਪੌਦੇ, ਇਹਨਾਂ ਨੂੰ ਸਾਡਾ ਬਚਾਉਣ ਦਾ ਪੂਰਾ ਫਰਜ਼ ਬਣਦਾ। ਸਾਡੀ ਜਿਹੜੀ ਸੰਸਥਾ ਹੈਗੀ ਰਾਊਂਡ ਗਲਾਸ ਫਾਊਂਡੇਸ਼ਨ, ਲਗਾਤਾਰ ਰੁੱਖਾਂ ਦੇ ਬਾਰੇ ਚਰਚਾ ਕਰਦੀ ਹੁੰਦੀ, ਉਹਨੂੰ ਤਿਆਰ ਕਰਦੀ। ਉਹ ਸਾਡੀ ਇਸ ਟਾਈਮ ਅਸੀਂ ਲੰਗ ਨਰਸਰੀ 'ਚ ਖੜ੍ਹੇ ਹਾਂ, ਲੰਗ ਪਿੰਡ 'ਚ ਖੜ੍ਹੇ ਹਾਂ ਨਰਸਰੀ ਵਿੱਚ। ਇੱਥੇ ਸਾਡੀ 4 ਏਕੜ ਨਰਸਰੀ ਆ, ਜਿੱਥੇ ਕਿ ਇਸ ਤਰ੍ਹਾਂ ਦੇ ਸਾਰੇ ਰੁੱਖ ਪੰਜਾਬ ਦੇ ਜਿਹੜੇ ਇੰਪੋਰਟੈਂਟ ਹੈਗੇ ਆ, ਨੇਟਿਵ ਹੈਗੇ ਆ ਜਾਂ ਇੰਡੀਆ ਦੇ ਨੇਟਿਵ ਹੈਗੇ ਆ, ਸਾਰਿਆਂ ਨੂੰ ਤਿਆਰ ਕੀਤਾ ਜਾਂਦਾ। ਤਾਂ ਉਹਨਾਂ ਨੂੰ ਤਿਆਰ ਕਰਕੇ ਅਸੀਂ ਮਤਲਬ ਕਹਿਣ ਦਾ ਸਾਰੀਆਂ ਫੀਲਡ ਵਿੱਚ ਭੇਜਦੇ ਹਾਂ, ਜ਼ਮੀਨਾਂ ਵਿੱਚ ਭੇਜਦੇ, ਤਾਂ ਕਰਕੇ ਜਿਵੇਂ ਅਸੀਂ ਫਲਾਵਰ ਬਡ ਦੀ ਗੱਲ ਕੀਤੀ, ਇਸ ਤਰ੍ਹਾਂ ਲੋਕ ਵੀ ਇਹਨੂੰ ਰੈਲਿਸ਼ ਕਰ ਸਕਣ। ਜੇ ਹੋਣਗੇ ਰੁੱਖ ਤਾਂ ਹੀ ਉਹ ਮਤਲਬ ਕਹਿੰਦਾ ਉਹਨੂੰ ਯੂਜ਼ ਕਰ ਪਾਉਣਗੇ। ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ ਤੇ ਜਿਹੜੀ ਪੰਜਾਬ ਦੀ ਧਰਤੀ ਹੈ, ਇਸ ਤਰ੍ਹਾਂ ਦੇ ਰੁੱਖਾਂ ਨੂੰ ਲਾ ਕੇ ਆਪਾਂ ਉਹਨਾਂ ਨੂੰ ਸ਼ਿੰਗਾਰੀਏ ਤੇ ਆਪਣਾ ਜਿਹੜਾ ਬਾਇਓਡਾਇਵਰਸਿਟੀ ਕੰਜ਼ਰਵੇਸ਼ਨ ਕਰੀਏ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।